ਉਪਰ ਉੱਠ ਕੇ ਅਸੀਂ ਗਰੁੱਪ ਬਣਾਇਆ ਹੋਇਆ ਸੀ ਔਰ ਹਫਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਇੱਕ ਦੂਜੇ ਦੇ ਘਰ ਅਸੀਂ ਖਾਣਾ ਖਾਂਦੇ ਸੀ ਹੂੰ ਸੋ ਇਹ ਪਾਈਚਾਰ ਇੱਕ ਨਾਟ ਦੇ ਉੱਤੇ ਪੰਜਾਬ ਦੇ ਅਸੀਂ ਸਾਰੇ ਮਸਲੇ ਪਾਰਲਮੈਂਟ ਤੇ ਚੱਕਦੇ ਸੀ ਹੂੰ ਔਰ ਇਹਨੂੰ ਸਾਨੂੰ ਲੀਡ ਕਰਦੇ ଥି ਟਿੰਟਸਾ ਸਾਹਿਬ ਹੂੰ ਸੋ ਇਹ ਬਹੁਤ ਅੱਛੀ ਯਾਦ ਹੈ ਬਹੁਤ ਅੱਛੇ ਦਸ ਕੇ ਗਈ ਸੀ ਹਾਂਜੀ ਅਗਰ ਰੀਸੈਂਟਲੀ ਕੋਈ ਗੱਲ ਹੋਈ ਸੀ ਕਿ ਜਦੋਂ ਬਰਤ ਸੀ ਹਾਂਜੀ ਕੋਈ ਰੀਸੈਂਟਲੀ ਤੁਹਾਡੀ ਆਖਰੀ ਮੁਲਾਕਾਤ ਆਖਰੀ ਮੁਲਾਕਾਤ ਮੇਰੀ 1.5 ਸਾਲ ਪਹਿਲੇ ਮੇਰੇ ਖਿਆਲ ਛੇ ਇਹ ਜਦ ਇੱਕ ਸਾਡੇ ਹੈਗੇ ਨੇ ਕੈਂਤ ਸਾਹਿਬ ਉਹਨਾਂ ਨੇ ਆਪਣੇ ਸਮਾਜ ਦਾ ਪ੍ਰੋਗਰਾਮ ਰੱਖਿਆ ਸੀ ਚੰਡੀਗੜ੍ਹ ਦੇ ਵਿੱਚ ਉਹਦੇ ਵਿੱਚ ਆਏ ਸੀ ਉੱਥੇ ਮੈਂ ਆਖਰੀ ਮਿਲੀ ਹੈ ਨਾ ਹਾਂਜੀ ਇਲਾਕੇ ਦੀ ਸੂਬੇ ਦੀ ਤੇ ਦੇਸ਼ ਦੀ ਸੇਵਾ ਵੱਖ-ਵੱਖ ਜਗ੍ਹਾ ਤੇ ਬੈਠ ਕੇ ਕੀਤੀ ਕੋਈ ਕੋਗੇਸ਼ ਸਿਆਸਾ ਡਾਂਸਨ ਉਹਨਾਂ ਨੇ ਖੇਡਾਂ ਦੇ ਖੇਤਰ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ ਬਹੁਤ ਸਾਰੇ ਨੌਜਵਾਨ ਬੱਚਿਆਂ ਨੂੰ ਵੱਡੇ ਵੱਡੇ ਜਗ੍ਹਾ ਤੇ ਜਾ ਕੇ ਖੇਡਾਂ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਿਆ ਉਸ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਮੇਰੇ ਪਰਿਵਾਰ ਦਾ ਤੇ ਮੇਰਾ ਉਹਨਾਂ ਨਾਲ ਇੱਕ ਨਿੱਜੀ ਤੇ ਪਰਿਵਾਰਕ ਮੇਰੇ ਬਜ਼ੁਰਗਾਂ ਕਰਕੇ ਨੇੜਤਾ ਤੇ ਰਿਸ਼ਤਾ ਸੀ ਅੱਜ ਜਿੱਥੇ ਮੈਂ ਉਹਨੂੰ ਨਿੱਜੀ ਤੌਰ ਤੇ ਇਸ ਗੱਲ ਦਾ ਘਾਟਾ ਪਿਆ ਉੱਥੇ ਸਾਡੇ ਇਲਾਕੇ ਨੂੰ ਸੂਬੇ ਨੂੰ ਤੇ ਦੇਸ਼ ਨੂੰ ਇਕ ਉਹਗੇ ਸਿਆਸਾਦਾਨ ਜੋ ਉਹਨਾਂ ਦੀ ਸ਼ਖਸੀਅਤ ਸੀ ਉਸ ਦਾ ਇੱਕ ਬਹੁਤ ਵੱਡਾ ਨਾ ਪੂਰਨ ਹੋਣ ਵਾਲਾ ਕਾਰਜ ਰਿਹਾ ਤੇ ਇਸ ਦਾ ਸਭ ਤੋਂ ਵੱਡਾ ਸਨਮਾਨ ਪਦੋਂ ਪੂਸ਼ਣ ਸਨਮਾਨ ਦਿੱਤਾ ਗਿਆ ਸੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹਾਂ ਜਿਸ ਤਰ੍ਹਾਂ ਮੈਂ ਕਿਹਾ ਕਿ ਉਹਨਾਂ ਨੇ ਆਪਣੀ ਰਾਜਨੀਤਿਕ ਜੀਵਨ ਨੂੰ ਸੇਵਾ ਦੇ ਨਾਲ ਜੋੜ ਕੇ ਰੱਖਿਆ ਉਹਨਾਂ ਨੇ ਜਿਹੜੇ-ਜਿਹੜੇ ਖੇਤਰ ਦੇ ਵਿੱਚ ਉਹਨਾਂ ਨੂੰ ਸੇਵਾ ਲੱਗੀ ਉਹਨਾਂ ਨੇ ਵਾਚ ਚੜ ਕੇ ਉਸ ਸੇਵਾ ਨੂੰ ਕੀਤਾ ਅੱਜ ਉਸੇ ਕਰਕੇ ਉਸ ਵੇਲੇ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਇੰਨੀ ਵੱਡੀ ਸਾਤ ਸਰਦੇਵ ਸਿੰਘ ਟੇਕਸਾ ਨੇ ਜੋ ਮੈਂ ਸਮਝਦਾ ਆਪਣੀ ਬੇਬਾਕ ਹੋ ਕੇ ਗੱਲ ਕਰਨ ਦੀ ਪਹਿਚਾਣ ਬਣਾਈ ਆ ਉੱਤੇ ਅਸੀਂ ਮਾਣ ਕਰ ਸਕਦੇ ਆ ਔਰ ਉਹਨਾਂ ਨੇ ਜ਼ਿੰਦਗੀ ਦਾ ਵੱਡਾ ਹਿੱਸਾ ਸਮਾਜ ਦੇ ਹਰ ਖੇਤਰ ਦੇ ਵਿੱਚ ਸੇਵਾ ਵੀ ਚਲਾਇਆ ਭਾਵੇਂ ਸਹਿਕਾਰਤਾ ਦਾ ਰੋਲ ਹੋਵੇ ਭਾਵੇਂ ਪਿਛੇ ਇੱਕ ਦੀ ਰਾਜ ਸਿਸਟਮ ਹੋਵੇ ਭਾਵੇਂ ਰਾਜਨੀਤੀ ਹੋਵੇ ਭਾਵੇਂ ਧਾਰਮਿਕ ਸਮਾਜਿਕ ਹਰ ਖੇਤਰ ਦੇ ਵਿੱਚ ਖਾਸ ਤੌਰ ਤੇ ਖੇਡਾਂ ਦੇ ਖੇਤਰ ਦੇ ਵਿੱਚ ਉਹਨਾਂ ਦੀ ਕਿੰਨੀ ਵੇਕੜੀ ਪਛਾਣ ਰਹੀ ਆ ਔਰ ਉਹਨਾਂ ਦਾ ਜਿਹੜਾ ਘਾਟ ਆ ਉਹ ਪੂਰਿਆ ਨਹੀਂ ਜਾ ਸਕਦਾ ਤੁਹਾਡੇ ਨਾਲ ਸਫ਼ਰ ਕਿਸ ਤਰ੍ਹਾਂ ਮੇਰੇ ਨਾਲ ਤਾਂ ਵਿਦਿਆਰਥੀ ਜੀਵਨ ਤੋਂ ਲੈ ਕੇ ਜਦੋਂ ਮੈਂ ਪੜਦਾ ਹੁੰਦਾ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪ੍ਰਧਾਨ ਸੀ ਮੈਂ ਉਦੋਂ ਤੋਂ ਲੈ ਕੇ ਮੇਰਾ ਇਹਨਾਂ ਨਾਲ ਵਾਸਤਾ ਰਿਹਾ ਔਰ ਫਿਰ ਤਾਂ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਬਦਲਿਆ ਸਾਡਾ ਸਬੰਧ ਰਾਜਨੀਤੀ ਨਹੀਂ ਸੀ ਕੇਵਲ ਪਰਿਵਾਰਕ ਸਬੰਧ ਵੀ ਹੁਣ ਤੱਕ ਰਹੇ ਔਰ ਮੈਂ ਕਹਿ ਸਕਦਾ ਕਿ ਹਮੇਸ਼ਾ ਹੀ ਔਰ ਰਾਇ ਅੱਛੀ ਦੰਦੇ ਸੀ ਔਰ ਸੱਚ ਤੇ ਪਹਿਰਾ ਦੰਦੇ ਸੀ ਔਰ ਮੈਂ ਕਹਿ ਸਕਦਾ ਕਿ ਬੇਬਾਕ ਹੋ ਕੇ ਆਪਣੀ ਗੱਲ ਕਹਿਣ ਦੀ ਹਿੰਮਤ ਰੱਖਦਾ ਪਰ ਪਰਿਵਾਰ ਨੂੰ ਤਾਂ ਕਾਟਾ ਹੈ ਹੀ ਸਮਾਜ ਨੂੰ ਤੇ ਰਾਜਨੀਤੀ ਨੂੰ ਪਿੱਛਾ ਦੇਖੋ ਪਰਿਵਾਰ ਨੂੰ ਤਾਂ ਕਾਟਾ ਹੁੰਦੇ ਹੁੰਦਾ ਪਰ ਉਹਨਾਂ ਦੇ ਜਾਣ ਦੀ ਉਹਨਾਂ ਦੇ ਸਦਮੇ ਦੀ ਪੀੜਾ ਜਿਹੜੀ ਆ ਉਹ ਖبوطੇ ਸਮਾਜ ਨੂੰ ਆ ਕਿਉਂਕਿ ਨਾ ਕੇਵਲ ਉਹ ਅਕਾਲੀ ਦਰਬ ਦੇ ਵਿੱਚ ਬੱਲ ਕੇ ਬਾਕੀ ਵੀ ਪਾਰਟੀਆਂ ਵਿੱਚ ਉਹਨਾਂ ਦਾ ਬਹੁਤ ਵੱਡਾ ਸਤਕਾਰ ਸੀ ਔਰ ਬੜਾ ਵੱਡਾ ਉਹਨਾਂ ਦਾ ਨਾਮ ਅੰਤਿਮ ਸਮੇਂ ਦੀ ਗੱਲ ਆ ਤੁਹਾਡੇ ਨਾਲ ਸਾਂਝੀ ਕੀਤੀ ਹੋਵੇ ਅੰਤਿਮ ਸਮੇਂ ਆ ਆ ਜਾਣ ਤੋਂ 4 ਦਿਨ ਪਹਿਲਾਂ ਮੈਂ ਇੱਥੇ ਗਿਆਨੀ ਹਰਪ੍ਰੀਤ ਸਿੰਘ ਉਹਦੇ ਨਾਲ ਜਦੋਂ ਮਿਲ ਕੇ ਆਏ ਉਹਨਾਂ ਨੂੰ ਉਹਨਾਂ ਨੂੰ ਇੱਕੇ ਚਿੰਤਾ ਸੀ ਕਿ ਲੀਡਰ ਤਾਂ ਲੜਦੇ ਦੇਖੇ ਆ ਧੜੇ ਤਾਂ ਪਾਰਟੀਆਂ 'ਚ ਦੇਖੇ ਨੇ ਪਰ ਕਦੇ ਤਾਕਤਾਂ ਦਾ ਟਕਰਾਅ ਨਹੀਂ ਸੀ ਦੇਖਿਆ ਜਥੇਦਾਰ ਸਹਿਬਾਨਾਂ ਦਾ ਟਕਰਾਅ ਨਹੀਂ ਸੀ ਦੇਖਿਆ ਇਹ ਜਿਹੜੇ ਜਥੇਦਾਰ ਸਹਿਬਾਨ ਤੇ ਤਾਕਤਾਂ ਕੋਲ ਜੁੜੋ-ਜੁੜੀ ਹੋ ਰਹੇ ਨੇ ਅੱਜ ਇਹਨਾਂ ਨੂੰ ਸਿਰ ਜੋੜ ਕੇ ਬਿਠਾਉਣ ਦੀ ਲੋੜ ਆ ਇਹ ਚਿੰਤਾ ਉਹ ਆਪਣੇ ਹਿਰਦੇ 'ਚ ਲੈ ਕੇ ਗਏ